ਸਰਪੰਚ ਦਾ ਇੱਕ ਸੁਪਨਾ ਸੀਗਾ ਵੀ ਆਪਾਂ ਆਪਣੇ ਭਰਾ ਨੂੰ ਗੱਡੀ ਦੇ ਕੇ ਇਧਰ।
ਤੁਹਾਨੂੰ ਬਹੁਤ ਖੁਸ਼ੀ ਹੈ ਜੀ ਮੈਨੂੰ। ਤੁਹਾਨੂੰ ਜੀ ਬਹੁਤ ਖੁਸ਼ੀ ਹੈ ਜੀ, ਸਾਰੇ ਭਰਾਵਾਂ ਨੇ ਮਾਣ ਕੀਤਾ।
ਵਧਾਈਆਂ ਹੋਣ ਭਰਾ।
ਤੁਹਾਨੂੰ ਜੀ ਬਹੁਤ ਬਹੁਤ ਜੀ।
ਬਹੁਤ ਖੁਸ਼ੀ।
ਹਾਂਜੀ, ਹਾਂਜੀ।
ਗੱਡੀ ਥੋੜ੍ਹੀ ਸਾਈਡ ਤੇ ਕਰ ਲਈਏ ਭਰਾ।
ਪਹਿਲੀ ਵਾਰ ਪਹੁੰਚੇ ਇੱਥੇ, ਪਹਿਲੀ ਵਾਰ?
ਨਹੀਂ, ਨਹੀਂ, ਮੈਂ ਮੈਚ ਇੱਥੇ ਖੇਡਦਾ ਹੀ ਖੇਡਦਾ ਜੀ, ਹਰ ਸਾਲ ਹੀ, ਹਰ ਸਾਲ ਹੀ ਖੇਡਦਾ ਮੈਚ ਜੀ। ਹਾਂਜੀ, ਹਾਂਜੀ। ਇਹ ਸਾਰੇ ਭਰਾਵਾਂ ਨੇ, ਜੋਗੇ ਵਾਲੀਆਂ ਨੇ ਮਾਣ ਕੀਤਾ ਜੀ, ਬਹੁਤ ਵਧੀਆ, ਬੜੀ ਖੁਸ਼ੀ ਹੈ ਜੀ।
ਠੀਕ ਹੈ ਬਾਈ।
ਆਹ ਸਾਡੇ ਵੀਰ ਹਰ ਸਰਪੰਚ ਜੋਗੇ ਵਾਲੀਆ, ਇਹ ਜੋਗੇ ਵਾਲੀਏ ਹਰ ਸਰਪੰਚ ਦਾ।
ਦਾਸ ਹਰਭਜਨ ਸਿੰਘ ਸਭਰਾ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਤੋਂ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਯੁਵਕ ਸੇਵਾਵਾਂ ਕਲੱਬ ਵੱਲੋਂ ਜਿਹੜੇ ਮੈਚ ਕਰਾਏ ਗਏ ਸੀ, ਕੱਲ੍ਹ ਓਪਨ ਦੇ ਮੁਕਾਬਲੇ ਹੋਏ ਨੇ। ਅੱਜ ਅਕੈਡਮੀਆਂ ਦੇ ਅੱਠ ਟੀਮਾਂ ਦੇ ਮੈਚ ਨੇ, ਜਿਹਦੇ ਵਿੱਚ ਪੰਜਾਬ ਦੇ ਉੱਚ ਕੋਟੀ ਦੇ ਖਿਡਾਰੀ, ਜਿੰਨੇ ਨਾਮਵਰ ਖਿਡਾਰੀ ਆ, ਉਹ ਸਾਰੇ ਪਹੁੰਚੇ ਨੇ। ਗੋਪੀ ਫਰੰਦੀਪੁਰੀਏ ਵਰਗੇ, ਦੁੱਲੇ ਵਰਗੇ, ਪਾਲੇ ਵਰਗੇ ਸਾਰੇ ਖਿਡਾਰੀ ਇੱਥੇ ਪਹੁੰਚੇ ਨੇ। ਉਹਨਾਂ ਦੇ ਵਿੱਚ ਜਿਹੜਾ ਅੱਜ ਦੇ ਮੁਕਾਬਲੇ ਦਾ ਪਹਿਲਾ ਇਨਾਮ ਹੈ, ਉਹ ਸਰਦਾਰ ਜਗਜੀਤ ਸਿੰਘ ਅਮਰੀਕਾ ਵਾਲੇ, ਪਿੰਡ ਜੱਟਾਂ ਵਾਲੀ ਤੋਂ, ਉਹਨਾਂ ਵੱਲੋਂ ਦਿੱਤਾ ਜਾਣਾ ਹੈ। ਤੇ ਜਿਹੜਾ ਸੈਕੰਡ ਪ੍ਰਾਈਜ਼ ਹੈ, ਦੂਸਰਾ ਇਨਾਮ ਹੈ, ਉਹ ਮੇਰੇ ਨਾਲ ਖੜ੍ਹੇ ਨੇ ਸਾਡੇ ਸਤਿਕਾਰਯੋਗ ਵੀਰ ਸਰਦਾਰ ਕੁਲਦੀਪ ਸਿੰਘ ਜੀ ਸੰਧੂ, ਚਿਰਾਗ ਵਾਲੀ ਹਸ਼ਮਤ ਵਾਲੇ ਤੋਂ, ਸਮਾਰਟ ਟੈਕ ਕੰਪਨੀ ਮੱਲਾਂ ਵਾਲਾ ਇਮੀਗ੍ਰੇਸ਼ਨ ਦਾ ਕੰਮ ਕਰਦੇ ਨੇ। ਇਹਨਾਂ ਵੱਲੋਂ ਜਿਹੜੀ ਆ ਦੂਜੇ ਇਨਾਮ ਦੀ ਜਿਹੜੀ ਸੇਵਾ ਇਹਨਾਂ ਵੱਲੋਂ ਲਈ ਗਈ ਆ। ਬਾਕੀ ਜਿੰਨੇ ਵੀ ਸਾਡੇ ਇਲਾਕੇ ਦੇ, ਨਗਰ ਦੇ NRI ਭਰਾ ਨੇ, ਇਲਾਕੇ ਦੀਆਂ ਸਤਿਕਾਰਯੋਗ ਹਸਤੀਆਂ ਨੇ, ਇਲਾਕੇ ਦੇ ਸਾਡੇ ਜਿੰਨੇ ਵੀ ਜੋ ਗੁਰਦੁਆਰਾ ਸ਼ਹੀਦ ਸ਼ਾਮ ਸਿੰਘ ਅਟਾਰੀ ਤੇ ਸ਼ਰਧਾ ਰੱਖਣ ਵਾਲੇ ਨੇ, ਸਾਰਿਆਂ ਨੇ ਬੜਾ ਵੱਧ ਚੜ੍ਹ ਕੇ ਹਿੱਸਾ ਪਾਇਆ ਹੈ। ਕੱਲ੍ਹ ਦੇ ਜਿਹੜੇ ਇਨਾਮ ਸੀਗੇ, ਉਹ ਪਹਿਲਾ ਇਨਾਮ 41,000, ਦੂਸਰਾ 31,000। ਅੱਜ ਦਾ ਜਿਹੜਾ ਪਹਿਲਾ ਇਨਾਮ 1,50,000, ਦੂਸਰਾ ਜਿਹੜਾ ਇਨਾਮ ਉਹ 1,21,000। ਜਿਸ ਤਰ੍ਹਾਂ ਮੈਂ ਦੱਸਿਆ, ਇੱਕ ਜਗਜੀਤ ਸਿੰਘ ਅਮਰੀਕਾ ਵੱਲੋਂ, ਦੂਜਾ ਕੁਲਦੀਪ ਸਿੰਘ ਸੰਧੂ ਵੱਲੋਂ, ਜਿਹੜੇ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣੇ ਆ। ਔਰ ਬੜੇ ਵਧੀਆ ਤਰੀਕੇ ਨਾਲ ਸਾਰਾ ਹੀ ਜਿੰਨਾ ਵੀ ਸਾਡੇ ਜਿਹੜਾ ਕਲੱਬ ਆ ਸ਼ਹੀਦ ਸ਼ਾਮ ਸਿੰਘ ਅਟਾਰੀ ਯੁਵਕ ਸੇਵਾਵਾਂ ਕਲੱਬ, ਸਾਰੇ ਵੀਰਾਂ ਨੇ ਬੜੀ ਤਨਦੇਹੀ ਦੇ ਨਾਲ ਸੇਵਾ ਕੀਤੀ ਆ ਤੇ ਦਿਨ ਰਾਤ ਇੱਕ ਕਰਕੇ ਤੇ ਇਸ ਕਬੱਡੀ ਕੱਪ ਨੂੰ ਸਫਲ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਔਰ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ, ਉਹਨਾਂ ਦੇ ਸਾਥੀ ਜਿੰਨੇ ਵੀ ਇੱਥੇ ਸ਼ਹੀਦ ਹੋਏ ਨੇ, ਉਹਨਾਂ ਸ਼ਹੀਦਾਂ ਦੀ ਖੁਸ਼ੀ ਲੈਣ ਦੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਗਈ ਆ। ਜਿੰਨੇ ਵੀ ਤੁਸੀਂ ਆਏ ਹੋ, ਖਿਡਾਰੀ ਵੀਰ, ਇਲਾਕੇ ਦੀ ਸੰਗਤ, ਪਤਵੰਤੇ ਸੱਜਣ, NRI ਭਰਾ, ਉਹਨਾਂ ਦੇ ਪਰਿਵਾਰ, ਪ੍ਰੈਸ ਵਾਲੇ ਵੀਰ, ਜਿੰਨੇ ਵੀ ਸਾਰੇ ਪਹੁੰਚੇ ਨੇ, ਸਾਰਿਆਂ ਨੂੰ ਸ਼ਹੀਦ ਸ਼ਾਮ ਸਿੰਘ ਅਟਾਰੀ ਯੁਵਕ ਸੇਵਾਵਾਂ ਕਲੱਬ ਦੇ ਸੇਵਾਦਾਰਾਂ ਵੱਲੋਂ ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਹੀ ਸਤਿਕਾਰਯੋਗ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦੀ ਗੱਲ ਹੈ ਕਿ ਹਰ ਸਾਲ ਦੀ ਤਰ੍ਹਾਂ 30ਵਾਂ ਸਾਲਾਨਾ ਜੋੜ ਮੇਲਾ ਜਿਹੜਾ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਯੁਵਕ ਸੇਵਾਵਾਂ ਕਲੱਬ ਫਤਿਹਗੜ੍ਹ ਸਭਰਾ ਵੱਲੋਂ ਕਰਵਾਇਆ ਜਾ ਰਿਹਾ, ਜਿਸ ਵਿੱਚ ਮੇਰੇ ਬਹੁਤ ਹੀ ਸਤਿਕਾਰਯੋਗ ਭਰਾ ਚੇਅਰਮੈਨ ਹਰਭਜਨ ਸਿੰਘ ਸਭਰਾ, ਸਰਦਾਰ ਮਿਹਰ ਸਿੰਘ ਚੇਅਰਮੈਨ ਸਾਹਿਬ ਅਤੇ ਸਰਦਾਰ ਕੁਲਦੀਪ ਸਿੰਘ ਚਿਰਾਗ ਵਾਲੀ ਇਮੀਗ੍ਰੇਸ਼ਨ ਵਾਲੇ ਅਤੇ ਦਾਸ ਕੁਲਦੀਪ ਸਿੰਘ ਸਰਪੰਚ ਸਸਤੇ ਵਾਲੀ, ਅੱਜ ਸਾਰਿਆਂ ਦੇ ਨਾਲ, ਵੀਰਾਂ ਦੇ ਨਾਲ ਇਕੱਠੇ ਇੱਥੇ ਪਹੁੰਚੇ ਹਾਂ ਔਰ ਇਹ ਟੂਰਨਾਮੈਂਟ ਵੇਖਿਆ। ਬੜੇ ਬੜੇ ਚੰਗੇ ਚੰਗੇ ਖਿਡਾਰੀ ਦਰਸ਼ਕਾਂ ਦਾ ਮਨੋਰੰਜਨ ਕਰ ਰਹੇ ਆ ਔਰ ਸੇਧ ਦੇ ਰਹੇ ਨੌਜਵਾਨੀ ਨੂੰ ਕਿ ਜਿਹੜੀ ਨਸ਼ੇ ਦੀ ਦਲਦਲ ਦੇ ਵਿੱਚੋਂ ਆਪਾਂ ਨਿਕਲ ਕੇ ਖੇਡਾਂ ਦੇ ਵੱਲ ਆਈਏ ਤੇ ਆਪਾਂ ਇੱਕ ਪੰਜਾਬ ਨੂੰ ਨਸ਼ੇ ਦੇ ਵਿੱਚੋਂ ਬਾਹਰ ਕੱਢੀਏ। ਇਹ ਬਹੁਤ ਵਧੀਆ ਟੂਰਨਾਮੈਂਟ ਹੋ ਰਿਹਾ, ਜਿਸ ਦੇ ਵਿੱਚ ਬੜੇ ਵੱਡੇ ਵੱਡੇ ਇਨਾਮ ਦਿੱਤੇ ਜਾ ਰਹੇ ਆ ਬੈਸਟ ਰੇਡਰਾਂ ਨੂੰ, ਜਾਫੀਆਂ ਨੂੰ ਮੋਟਰਸਾਈਕਲ ਅਤੇ ਵੱਡੇ ਗੱਡੀਆਂ ਤੱਕ। ਪਹਿਲਾ ਇਨਾਮ 1,51,000 ਔਰ ਦੂਸਰਾ ਇਨਾਮ ਜਿਹੜਾ 1,21,000 ਦੇਣਾ ਇੱਕ ਬੜਾ ਵੱਡੇ ਇਲਾਕੇ ਲਈ ਔਰ ਪੂਰੇ ਹਲਕੇ ਲਈ ਸਾਡੇ ਲਈ ਮਾਣ ਵਾਲੀ ਗੱਲ ਹੈ, ਕਿਉਂਕਿ ਚੰਗੇ ਖਿਡਾਰੀਆਂ ਦਾ ਜਿਹੜਾ ਮਾਣ ਹੈ ਯੁਵਕ ਸੇਵਾਵਾਂ ਕਲੱਬ ਫਤਿਹਗੜ੍ਹ ਸਭਰਾ ਤੇ ਮੇਰਾ ਭਰਾ ਹਰਭਜਨ ਸਿੰਘ ਸਭਰਾ, ਮਿਹਰ ਸਿੰਘ ਬਾਹਰ ਵਾਲੀ ਅਤੇ ਪੂਰੇ ਕਲੱਬ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਇਹਦੇ ਲਈ ਮੈਂ ਆਪਣੇ ਵੱਲੋਂ ਔਰ ਆਪਣੇ ਸੱਜਣਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਬੜੀ ਖੁਸ਼ੀ ਹੋਈ ਹੈ ਅੱਜ ਇਹ ਟੂਰਨਾਮੈਂਟ ਵੇਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਯੁਵਕ ਸੇਵਾਵਾਂ ਕਲੱਬ ਫਤਿਹਗੜ੍ਹ ਸਭਰਾ ਦੇ ਸਾਰੇ ਪਤਵੰਤੇ ਸੱਜਣਾਂ ਦਾ, ਜਿਨ੍ਹਾਂ ਦੇ ਸਹਿਯੋਗ ਨਾਲ, ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਦੇ ਸਹਿਯੋਗ ਨਾਲ ਇਹ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਔਰ ਪ੍ਰਮਾਤਮਾ ਦੀ ਕਿਰਪਾ ਕਹਿ ਲਈਏ ਜਾਂ ਇਹ ਪਤਵੰਤੇ ਸੱਜਣਾਂ ਦੀ ਦੇਣ ਕਹਿ ਲਈਏ, ਇਸ ਜਿਹੜੇ ਦੂਜੇ ਇਨਾਮ ਦੀ ਜਿਹੜੀ ਮਤਲਬ ਸੇਵਾ ਹੈ ਉਹ ਸਾਡੇ ਤੋਂ ਲਈ ਗਈ ਹੈ ਤੇ ਅਸੀਂ ਸ਼ੁਕਰਗੁਜ਼ਾਰ ਹਾਂ ਉਸ ਪ੍ਰਮਾਤਮਾ ਦੇ ਔਰ ਧੰਨਵਾਦ ਕਰਦੇ ਹਾਂ ਸ਼ਾਮ ਸਿੰਘ ਅਟਾਰੀ ਜੀ ਤੇ ਫਤਿਹਗੜ੍ਹ ਸਭਰਾ ਦੇ ਸਾਰੇ ਇਲਾਕਾ ਸੰਗਤਾਂ ਦਾ। ਧੰਨਵਾਦ ਜੀ।